ਸਾਡੀਆਂ ਅਰਦਾਸਾਂ ਵਾਹਿਗੁਰੂ ਅੱਗੇ ਕਿਉਂ ਨਹੀਂ ਪੂਰੀਆਂ ਹੁੰਦੀਆਂ ਤੇ ਕਿਉਂ ਨਹੀਂ ਮੰਨੀਆਂ ਜਾਂਦੀਆਂ? ਇਸ ਦਾ ਵੱਡਾ ਕਾਰਨ ਇਹ ਹੈ ਕਿ ਅਸੀਂ ਅਰਦਾਸ ਇੱਕ ਐਸੇ ਵਾਹਿਗੁਰੂ ਦੇ ਅੱਗੇ ਪੇਸ਼ ਕਰਦੇ ਹਾਂ ਜਿਸ ਦੀ ਸਾਨੂੰ ਵਾਕਫੀਅਤ ਹੀ ਨਹੀਂ। ਇੱਕ ਸੁਣੀ ਸੁਣਾਈ ਸ਼ਕਲ ਦਾ ਵਾਹਿਗੁਰੂ ਅਸਾਂ ਬਣਾਇਆ ਹੋਇਆ ਹੈ ਤੇ ਆਪਣੇ ਤਜਰਬੇ ਅਨੁਸਾਰ ਉਸ ਦਾ ਸਰੂਪ ਅਸੀਂ ਬਦਲਦੇ ਰਹਿੰਦੇ ਹਾਂ। ਅਸੀਂ ਕਹਿੰਦੇ ਹਾਂ ਕਿ ਬੇਵਕਤ ਮੌਤਾਂ ਲਿਆ ਕੇ ਘਰਾਣੇ ਦੀ ਤਬਾਹੀ ਦਾ ਕਾਰਨ ਵੀ ਉਹੀ ਹੈ ਤੇ ਬਿਮਾਰੀ ਵੀ ਉਹ ਲਿਆਉਂਦਾ ਹੈ, ਅਮੀਰੀ ਵੀ ਉਹ ਦਿੰਦਾ ਹੈ ਤੇ ਗਰੀਬੀ ਵਿੱਚੋਂ ਵੀ ਉਹ ਬਾਹਰ ਨਿਕਲਣ ਨਹੀਂ ਦਿੰਦਾ ਅਤੇ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਜ਼ੁਲਮ ਤੇ ਤਕਲੀਫਾਂ ਦਾ ਕਾਰਨ ਉਸੇ ਨੂੰ ਬਣਾਇਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਪੜ੍ਹਨ ਨਾਲ ਪਤਾ ਲੱਗਦਾ ਹੈ ਕਿ ਵਾਹਿਗੁਰੂ ਦਾ ਇਹ ਸਾਡਾ ਬਣਾਇਆ ਹੋਇਆ ਸਰੂਪ ਤਾਂ ਬਿਲਕੁਲ ਗਲਤ ਹੈ। ਵਾਹਿਗੁਰੂ ਪ੍ਰੇਮ ਹੀ ਪ੍ਰੇਮ ਹੈ, ਬਖਸ਼ਣਹਾਰ ਹੈ, ਦਾਤਾਰ ਹੈ, ਕਿਰਪਾਲੂ ਹੈ ਤੇ ਦਇਆਲੂ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਭਉ ਕੇਹਾ ਕਾੜਾ ਜੀਉ। ਜਦ ਅਸੀਂ ਆਪਣੇ ਧਿਆਨ ਵਿੱਚ ਇੱਕ ਗਲਤ ਸਰੂਪ ਬਣਾ ਕੇ ਉਸ ਦੇ ਅੱਗੇ ਅਰਦਾਸਾਂ ਕਰਦੇ ਹਾਂ ਤਾਂ ਉਹ ਵਾਹਿਗੁਰੂ ਤੱਕ ਕਿਵੇਂ ਪੁੱਜ ਸਕਦੀਆਂ ਹਨ? ਅਸੀਂ ਆਪਣੇ ਮਨ ਦੀ ਤਾਰ ਰਾਹੀਂ ਵਾਹਿਗੁਰੂ ਨੂੰ ਕੁਝ ਕਹਿੰਦੇ ਹਾਂ, ਪਰ ਤਾਰ 'ਤੇ ਪਤਾ ਗਲਤ ਲਿਖ ਦਿੰਦੇ ਹਾਂ। ਫੇਰ ਉਸ ਤਾਰ ਦੇ ਟਿਕਾਣੇ ਸਿਰ ਪਹੁੰਚਣ ਦੀ ਕਿਸ ਤਰ੍ਹਾਂ ਉਮੀਦ ਕਰ ਸਕਦੇ ਹਾਂ? ਇਸ ਵਾਸਤੇ ਜ਼ਰੂਰੀ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸਮਝੀਏ ਤੇ ਜਿਨ੍ਹਾਂ ਸੰਤਾਂ ਨੇ ਵਾਹਿਗੁਰੂ ਦੇ ਦਰਸ਼ਨ ਕਰਕੇ ਉਸ ਦਾ ਸਰੂਪ, ਸੁਭਾਅ ਤੇ ਗੁਣ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦੱਸੇ ਹਨ, ਉਸ ਦੇ ਮੁਤਾਬਕ ਵਾਹਿਗੁਰੂ ਦਾ ਸਰੂਪ ਆਪਣੇ ਧਿਆਨ ਵਿੱਚ ਬਿਠਾਈਏ। ਜਿਉਂ-ਜਿਉਂ ਇਹ ਸਰੂਪ ਦਰੁਸਤ ਬਣੇਗਾ, ਵਾਹਿਗੁਰੂ ਇੱਕ ਪਿਆਰੀ, ਆਨੰਦ ਦੇਣ ਵਾਲੀ ਚੀਜ਼ ਮਾਲੂਮ ਹੋਵੇਗਾ ਤੇ ਉਸ ਦੇ ਅੱਗੇ ਅਰਦਾਸ ਕਰਨ ਲੱਗਿਆਂ ਇਹ ਦਿਸੇਗਾ ਕਿ ਇਹ ਅਰਦਾਸ ਜ਼ਰੂਰ ਕਬੂਲ ਹੋਵੇਗੀ ਅਤੇ ਦਰਅਸਲ ਐਸਾ ਹੀ ਹੋਵੇਗਾ। ਅਰਦਾਸ ਪੂਰੀ ਹੋਣ ਤੋਂ ਬਗੈਰ ਰਹਿ ਹੀ ਨਹੀਂ ਸਕਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ। ਅਰਦਾਸ ਵਿੱਚ ਵਾਹਿਗੁਰੂ ਨੂੰ ਸਰਬ ਸ਼ਕਤੀਮਾਨ ਪੂਰੇ ਵਿਸ਼ਵਾਸ ਨਾਲ ਦੇਖਣਾ ਤੇ ਸਮਝਣਾ ਜ਼ਰੂਰੀ ਹੈ। ਅਰਦਾਸ ਭਾਵੇਂ ਉੱਚੀ ਕਰੀਏ, ਭਾਵੇਂ ਦਿਲ ਵਿੱਚ ਕਰੀਏ, ਵਾਹਿਗੁਰੂ ਸਭ ਜਾਣਦਾ ਹੈ।
ਖੁਆਹਿਸ਼ਾਂ ਦੇ ਮਨ ਵਿੱਚ ਆਉਂਦਿਆਂ ਹੀ ਵਾਹਿਗੁਰੂ ਨੂੰ ਖ਼ਬਰ ਹੋ ਜਾਂਦੀ ਹੈ। ਆਪਣੀਆਂ ਖੁਆਹਿਸ਼ਾਂ ਵਾਹਿਗੁਰੂ ਨੂੰ ਸੌਂਪ ਕੇ ਤੇ ਉਹਦੀ ਮਰਜ਼ੀ ਤੇ ਛੱਡ ਦੇਣ ਨਾਲ ਕੋਈ ਘਾਟਾ ਹੋਣ ਦੀ ਉਮੀਦ ਨਾ ਕਰੋ। ਉਹ ਮਾਤਾ-ਪਿਤਾ ਹੈ। ਵਾਹਿਗੁਰੂ ਖੁਆਹਿਸ਼ ਦੇ ਪਹੁੰਚਦਿਆਂ ਹੀ ਉਹਦੇ ਖ਼ਰਾਬ ਭਾਗਾਂ ਨੂੰ ਵਿੱਚੋਂ ਕੱਢ ਕੇ ਫੇਰ ਮਨਜ਼ੂਰੀ ਦਿੰਦਾ ਹੈ। ਉਸ ਨੂੰ ਪਤਾ ਹੈ ਕਿ ਮੇਰੇ ਬੱਚੇ ਮਾਇਆ ਦੇ ਹਨੇਰੇ ਵਿੱਚ ਬੈਠੇ ਹੋਏ ਗਲਤੀਆਂ ਕਰਦੇ ਹਨ। ਜੇਕਰ ਗਲਤੀ ਨਾ ਕੱਢੀ ਗਈ ਤਾਂ ਖੁਆਹਿਸ਼ ਪੂਰੀ ਹੋਣ ਤੇ ਸੁੱਖ ਦੀ ਥਾਂ ਦੁਖਦਾਈ ਹੋ ਜਾਵੇਗੀ। ਇਸ ਕਰਕੇ ਮਨਜ਼ੂਰੀ ਤੋਂ ਪਹਿਲਾਂ ਵਾਹਿਗੁਰੂ ਦਰੁਸਤੀ ਕਰ ਦਿੰਦਾ ਹੈ। ਅਰਦਾਸ ਦੀ ਬੁਨਿਆਦ ਜੇਕਰ ਸੱਚਾਈ ਤੇ ਹੋਵੇਗੀ ਤਾਂ ਉਹ ਵਾਹਿਗੁਰੂ ਦੇ ਦਰਬਾਰ ਤੋਂ ਖਾਲੀ ਨਹੀਂ ਮੁੜੇਗੀ। ਵਾਹਿਗੁਰੂ ਜੋ ਕਿ ਪ੍ਰੇਮ ਹੀ ਪ੍ਰੇਮ ਹੈ, ਮਾਤਾ-ਪਿਤਾ ਵਾਲਾ ਪ੍ਰੇਮ ਹੈ। ਇਸ ਪ੍ਰੇਮ ਵਿੱਚ ਕੁਝ ਅਦਲਾ-ਬਦਲੀ ਦੀ ਉਮੀਦ ਨਹੀਂ ਹੋ ਸਕਦੀ। ਉਹਦੇ ਪ੍ਰੇਮ ਵਿੱਚ ਸ਼ੱਕ ਕਰਨਾ ਇੱਕ ਮਹਾਂ ਗਲਤੀ ਹੈ, ਜਿਹੜੀ ਵਾਹਿਗੁਰੂ ਨਾਲੋਂ ਵਿਛੋੜ ਕੇ ਰੱਖਦੀ ਹੈ। ਮਾਇਆ ਦੀ ਇਹ ਆਵਾਜ਼ ਕਿ ਵਾਹਿਗੁਰੂ ਮੁਸੀਬਤਾਂ ਵੀ ਤਾਂ ਭੇਜਦਾ ਹੈ, ਬਿਲਕੁਲ ਝੂਠੀ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦੀ ਗਵਾਹੀ ਨਹੀਂ ਮਿਲਦੀ। ਸਗੋਂ ਇਹ ਗਵਾਹੀ ਮਿਲਦੀ ਹੈ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਵਾਹਿਗੁਰੂ ਨੂੰ ਭੁੱਲਣਾ ਮਾਇਆ ਵਿੱਚ ਦਾਖਲ ਹੋਣਾ ਹੈ ਤੇ ਮਾਇਆ ਕੁੱਲ ਤਕਲੀਫਾਂ ਦਾ ਘਰ ਹੈ। ਵਾਹਿਗੁਰੂ ਦੇ ਪ੍ਰੇਮ ਵਿੱਚ ਰਹਿਣਾ ਆਨੰਦ ਹੀ ਆਨੰਦ ਹੈ ਤੇ ਉਸ ਨੂੰ ਗੈਰ ਹਾਜ਼ਰ ਸਮਝ ਕੇ ਰਹਿਣ ਵਿੱਚ ਤਕਲੀਫਾਂ ਹੀ ਤਕਲੀਫਾਂ ਹਨ। ਇਹ ਕਦੀ ਵੀ ਖਿਆਲ ਵਿੱਚ ਨਹੀਂ ਲਿਆਉਣਾ ਚਾਹੀਦਾ ਕਿ ਪਰਮੇਸ਼ਰ ਕਿਉਂਕਿ ਪ੍ਰੇਮ ਹੀ ਪ੍ਰੇਮ ਹੈ, ਇਸ ਕਰਕੇ ਸਾਡੇ ਪਾਪਾਂ ਦੀ ਸਜ਼ਾ ਨਹੀਂ ਮਿਲੇਗੀ ਤੇ ਅਸੀਂ ਬਖਸ਼ਾ ਲਵਾਂਗੇ। ਵਾਹਿਗੁਰੂ ਦੇ ਅਸੂਲ ਪੂਰੇ ਹਨ। ਸਜ਼ਾ ਦੀ ਮੁਆਫੀ ਉਸ ਨੂੰ ਹੁੰਦੀ ਹੈ ਜਿਹੜਾ ਪਸ਼ਚਾਤਾਪ ਕਰਕੇ ਆਪਣੇ ਅੰਦਰੋਂ ਪਾਪ ਨੂੰ ਕੱਢ ਦੇਵੇ, ਉਸ ਵਿੱਚ ਪਾਪ ਕਰਨ ਦੀ ਰੁਚੀ ਨਾ ਰਹੇ, ਦਿਲੋਂ ਪਾਪ ਲਈ ਨਫ਼ਰਤ ਹੋ ਜਾਵੇ। ਜਦ ਮਨ ਇਸ ਤਰ੍ਹਾਂ ਸਾਫ਼ ਹੋ ਜਾਵੇ ਤਾਂ ਸਜ਼ਾ ਦੀ ਮੁਆਫੀ ਹੋਣੀ ਜ਼ਰੂਰੀ ਹੈ। ਪਾਪ ਦੀ ਸਜ਼ਾ ਭਾਵੇਂ ਇੱਕ ਵਾਰ ਭੁਗਤ ਵੀ ਲਈ ਹੋਵੇ, ਪਰ ਪਾਪ ਦੇ ਫੇਰ ਕਰਨ ਦਾ ਖਿਆਲ ਮੌਜੂਦ ਰਹੇ ਤਾਂ ਸਜ਼ਾ ਜਾਰੀ ਰਹੇਗੀ। ਸਿਰਫ ਪਾਪ ਦੇ ਹਿਰਦੇ ਵਿੱਚੋਂ ਖਤਮ ਹੋਣ ਤੇ ਹੀ ਸਜ਼ਾ ਖਤਮ ਹੋ ਜਾਂਦੀ ਹੈ, ਭਾਵੇਂ ਕੁੱਲ ਸਜ਼ਾ ਭੁਗਤੀ ਹੋਵੇ ਜਾਂ ਨਾ ਭੁਗਤੀ ਹੋਵੇ। ਵਾਹਿਗੁਰੂ ਸਜ਼ਾ ਦੀ ਮੁਆਫੀ ਦੇਣ ਤੋਂ ਪਹਿਲਾਂ ਪਾਪ ਦਾ ਬੀਜ ਨਾਸ਼ ਕਰ ਦਿੰਦਾ ਹੈ। ਉਹ ਅਰਦਾਸ ਵਾਹਿਗੁਰੂ ਕੋਲ ਮਨਜ਼ੂਰ ਹੁੰਦੀ ਹੈ ਜਿਹੜੇ ਸੱਚੇ ਦਿਲ ਤੇ ਨੇਕ ਇਰਾਦੇ ਨਾਲ ਕੀਤੀ ਜਾਵੇ।
ਖੁਦਗਰਜ਼ੀ, ਫਰੇਬ, ਕਮੀਨਾਪਣ, ਗੁੱਸਾ ਵਰਗੀਆਂ ਬੁਰਿਆਈਆਂ ਦੀਆਂ ਭਰੀਆਂ ਅਰਦਾਸਾਂ ਵਾਹਿਗੁਰੂ ਤੱਕ ਨਹੀਂ ਪਹੁੰਚ ਸਕਦੀਆਂ।